ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਬੀਤੇ ਦਿਨ ਸੱਠ ਤੋਂ ਵੱਧ ਤਹਿਸੀਲਦਾਰਾਂ ਅਤੇ ਇੱਕ ਸੌ ਛਿਆਹਠ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਹਨ, ਪਰ ਇਹਨਾਂ ਵਿੱਚੋਂ ਬਹੁਤਿਆਂ ਨੇ ਹਜੇ ਤੱਕ ਜੁਆਇਨ ਨਹੀਂ ਕੀਤਾ। ਮਾਲ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਸਾਰਿਆਂ ਨੂੰ ਤੁਰੰਤ ਡਿਊਟੀ ਜੁਆਇਨ ਕਰਨ ਦੇ ਹੁਕਮ ਦਿੱਤੇ ਹਨ। ਉਹਨਾਂ ਨੇ ਇਹ ਜਾਣਕਾਰੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਸਾਂਝੀ ਕਰਦਿਆਂ ਕੀਤੀ। ਉਹਨਾਂ ਲਿਖਿਆ ਹੈ ਕਿ ਮੈਂ ਦਫ਼ਤਰ ਦੀ ਖੁਦ ਜਾਂਚ ਕਰਾਂਗਾ, ਜੇਕਰ ਕੋਈ ਵੀ ਗੈਰ ਹਾਜ਼ਰ ਪਾਇਆ ਗਿਆ ਤਾਂ ਉਸ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਮਾਲ ਵਿਭਾਗ ਵਿੱਚ ਕੀਤੇ ਜਾ ਰਹੇ ਸੁਧਾਰਾਂ ਤੇ ਦਫ਼ਤਰਾਂ ਵਿੱਚ ਪਾਈਆਂ ਸ਼ਿਕਾਇਤਾਂ ਕਾਰਨ ਇਹ ਤਬਾਦਲੇ ਕੀਤੇ ਗਏ ਹਨ। ਸਰਕਾਰ ਦੀ ਭ੍ਰਿਸ਼ਟਾਚਾਰ ਵਿਰੁੱਧ ਜ਼ੀਰੋ ਟੋਲਰੈਂਸ ਦੀ ਨੀਤੀ ਹੈ। ਸਰਕਾਰੀ ਦਫ਼ਤਰਾਂ ਵਿੱਚ ਲੋਕਾਂ ਨੂੰ ਪੇਸ਼ ਆ ਰਹੀਆਂ ਪਰੇਸ਼ਾਨੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਮਾਲ ਵਿਭਾਗ ਨਾਲ ਸੰਬੰਧਿਤ ਦਫ਼ਤਰਾਂ ਵਿੱਚ ਲੋਕਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਹਨ। ਸਰਕਾਰ ਲੋਕਾਂ ਨੂੰ ਬਿਹਤਰ ਪ੍ਰਸ਼ਾਸਨ ਦੇਣ ਲਈ ਲਗਾਤਾਰ ਯਤਨ ਕਰ ਰਹੀ ਹੈ, ਜਿਸ ਕਾਰਨ ਇਹ ਤਬਾਦਲੇ ਕੀਤੇ ਜਾ ਰਹੇ ਹਨ। ਜੇਕਰ ਹੋਰ ਸ਼ਿਕਾਇਤਾਂ ਮਿਲਦੀਆਂ ਹਨ ਤਾਂ ਕਾਰਵਾਈ ਕੀਤੀ ਜਾਵੇਗੀ। ਹਾਈ ਕੋਰਟ ਨੇ ਸੀਨੀਅਰ ਕਾਂਗਰਸੀ ਆਗੂ ਅਤੇ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਦੀ ਗ੍ਰਿਫਤਾਰੀ ਉੱਤੇ ਰੋਕ ਲਗਾਉਣ ਦਾ ਫੈਸਲਾ ਕੀਤਾ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਦੌਰਾਨ ਪੰਜਾਬ ਸਰਕਾਰ ਵੱਲੋਂ ਦਾਖਲ ਕੀਤੀ ਗਈ ਸਟੇਟਸ ਰਿਪੋਰਟ ਵਿੱਚ ਮਾਮਲੇ ਦੀ ਤਫਤੀਸ਼ ਬਾਰੇ ਜਾਣਕਾਰੀ ਦਿੱਤੀ ਗਈ ਹੈ, ਜਿਸ ਨੂੰ ਕੋਰਟ ਨੇ ਨੋਟ ਕਰ ਲਿਆ ਹੈ। ਹਾਈ ਕੋਰਟ ਨੇ ਵੀ ਆਦੇਸ਼ ਦਿੱਤਾ ਹੈ ਕਿ ਜੇਕਰ ਭਵਿੱਖ ਵਿੱਚ ਬਾਜਵਾ ਨੂੰ ਗ੍ਰਿਫਤਾਰ ਕਰਨ ਦੀ ਲੋੜ ਪੈਂਦੀ ਹੈ ਤਾਂ ਪਹਿਲਾਂ ਕੋਰਟ ਨੂੰ ਸੂਚਿਤ ਕਰਨਾ ਜ਼ਰੂਰੀ ਹੋਵੇਗਾ। ਹਾਲਾਂਕਿ ਸਰਕਾਰ ਨੇ ਅਦਾਲਤ ਵਿੱਚ ਕਿਹਾ ਕਿ ਬਾਜਵਾ ਨੂੰ ਗ੍ਰਿਫਤਾਰ ਕਰਨ ਦਾ ਕੋਈ ਇਰਾਦਾ ਨਹੀਂ ਹੈ। ਹੁਣ ਮਾਮਲੇ ਉੱਤੇ ਅਗਲੀ ਸੁਣਵਾਈ ਸੱਤ ਮਈ ਨੂੰ ਹੋਵੇਗੀ। ਦੇਸ਼ ਵਿੱਚ ਸੋਨੇ ਦੀ ਮੰਗ ਵਧਣ ਅਤੇ ਵਿਸ਼ਵ ਬਾਜ਼ਾਰ ਵਿੱਚ ਵਾਧੇ ਕਾਰਨ ਸੋਨੇ ਦੀ ਕੀਮਤ ਇੱਕ ਲੱਖ ਰੁਪਏ ਨੂੰ ਪਾਰ ਕਰ ਗਈ ਹੈ। ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਚੌਵੀ ਕੈਰਟ ਦਸ ਗ੍ਰਾਮ ਸੋਨੇ ਦੀ ਕੀਮਤ ਇੱਕ ਦਿਨ ਵਿੱਚ ਸੋਲਾਂ ਸੌ ਪੰਜਾਹ ਰੁਪਏ ਵੱਧ ਕੇ ਨੜਿਨਵੇਂ ਹਜ਼ਾਰ ਅੱਠ ਸੌ ਰੁਪਏ ਤੱਕ ਪਹੁੰਚ ਗਈ ਹੈ, ਜਿਸ ਵਿੱਚ ਪਰਚੂਨ ਬਾਜ਼ਾਰ ਵਿੱਚ ਲਗਾਏ ਜਾਣ ਵਾਲੇ ਮੇਕਿੰਗ ਚਾਰਜ ਅਤੇ ਜੀ ਐਸ ਟੀ ਸ਼ਾਮਲ ਨਹੀਂ ਹਨ। ਜੇਕਰ ਇਸ ਨੂੰ ਵੀ ਸੋਨੇ ਦੀ ਕੀਮਤ ਵਿੱਚ ਸ਼ਾਮਲ ਕੀਤਾ ਜਾਵੇ ਤਾਂ ਦਿੱਲੀ ਵਿੱਚ ਸੋਨੇ ਦੀ ਕੀਮਤ ਇੱਕ ਲੱਖ ਰੁਪਏ ਨੂੰ ਪਾਰ ਕਰ ਗਈ ਹੈ। ਦੂਜੇ ਪਾਸੇ ਮਲਟੀ ਕਮੋਡਿਟੀ ਐਕਸਚੇਂਜ ਜਾਂ ਐਮ ਸੀ ਐਕਸ ਤੇ ਸੋਨੇ ਦੀ ਫਿਊਚਰ ਕੀਮਤ ਅਠਾਨਵੇਂ ਹਜ਼ਾਰ ਨੌ ਸੌ ਦਸ ਰੁਪਏ ਪ੍ਰਤੀ ਦਸ ਗ੍ਰਾਮ ਪਹੁੰਚ ਗਈ ਹੈ, ਜੋ ਕਿ ਪੰਜ ਜੂਨ ਦੋ ਹਜ਼ਾਰ ਪੱਚੀ ਲਈ ਸਭ ਤੋਂ ਵੱਧ ਹੈ। ਸੋਨੇ ਦੀਆਂ ਕੀਮਤਾਂ ਵਿੱਚ ਵਾਧੇ ਦੇ ਪਿੱਛੇ ਕਈ ਕਾਰਨ ਹਨ, ਜਿਨ੍ਹਾਂ ਵਿੱਚ ਅਮਰੀਕਾ ਵਿੱਚ ਰਾਜਨੀਤਿਕ ਤਣਾਅ ਸ਼ਾਮਲ ਹੈ। ਦੱਸ ਦਈਏ ਕਿ ਅਮਰੀਕਾ ਵਿੱਚ ਰਾਜਨੀਤਿਕ ਤਣਾਅ ਦੇ ਵਿਚਕਾਰ ਸੁਰੱਖਿਅਤ ਨਿਵੇਸ਼ ਵਜੋਂ ਸੋਨੇ ਦੀ ਮੰਗ ਵਧੀ ਹੈ। ਦਰਅਸਲ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਫੈਡਰਲ ਰਿਜ਼ਰਵ ਦੇ ਚੇਅਰਮੈਨ ਪੋਵੇਲ ਦੀ ਆਲੋਚਨਾ ਕੀਤੀ, ਜਿਸ ਕਾਰਨ ਅਮਰੀਕਾ ਵਿੱਚ ਸੋਨੇ ਦੀ ਕੀਮਤ ਇੱਕ ਪੁਆਇੰਟ ਸੱਤ ਪ੍ਰਤੀਸ਼ਤ ਵੱਧ ਕੇ ਪੈਂਤੀ ਸੌ ਡਾਲਰ ਤੇ ਪਹੁੰਚ ਗਈ ਹੈ। ਦੱਸ ਦਈਏ ਕਿ ਡੀਵੀਪੀ ਰਿਸਰਚ ਨੇ ਦੱਸਿਆ ਹੈ ਕਿ ਇਸ ਸਾਲ ਸੋਨੇ ਦੀ ਕੀਮਤਾਂ ਵਿੱਚ ਤੀਹ ਪ੍ਰਤੀਸ਼ਤ ਦਾ ਵਾਧਾ ਹੋਇਆ ਹੈ। ਉਹਨਾਂ ਦੱਸਿਆ ਹੈ ਕਿ ਵਪਾਰ ਯੁੱਧ ਕਾਰਨ ਬਾਜ਼ਾਰ ਵਿੱਚ ਘਬਰਾਹਟ ਹੈ, ਦੁਨੀਆ ਦੇ ਸ਼ੇਅਰ ਬਾਜ਼ਾਰਾਂ ਵਿੱਚ ਅਨਿਸ਼ਚਿਤਤਾ ਹੈ, ਜਿਸ ਕਾਰਨ ਲੋਕ ਸੋਨੇ ਵਿੱਚ ਨਿਵੇਸ਼ ਕਰਨਾ ਇੱਕ ਬਿਹਤਰ ਵਿਕਲਪ ਸਮਝ ਰਹੇ ਹਨ। ਪੰਜਾਬ ਸਰਕਾਰ ਹੁਣ ਪੀਐਸਪੀਸੀਐਲ ਵਿੱਚ ਖੇਡ ਕੋਟੇ ਤਹਿਤ ਖਿਡਾਰੀਆਂ ਨੂੰ ਨੌਕਰੀ ਦੇਵੇਗੀ। ਇਸ ਦੌਰਾਨ ਲਗਭਗ ਸੱਠ ਖਿਡਾਰੀਆਂ ਦੀ ਭਰਤੀ ਕੀਤੀ ਜਾਵੇਗੀ। ਇਸ ਦੇ ਲਈ ਸਰਕਾਰ ਨੇ ਪੀਐਸਪੀਸੀਐਲ ਦੇ ਸਪੋਰਟਸ ਸੈੱਲ ਨੂੰ ਮੁੜ ਬਹਾਲ ਕੀਤਾ ਹੈ, ਜੋ ਦੋ ਹਜ਼ਾਰ ਸਤਾਰਾਂ ਵਿੱਚ ਬੰਦ ਹੋ ਗਿਆ ਸੀ। ਇਹ ਜਾਣਕਾਰੀ ਵਿਭਾਗ ਦੇ ਮੰਤਰੀ ਹਰਭਜਨ ਸਿੰਘ ਈਟੀਓ ਨੇ ਦਿੱਤੀ ਹੈ। ਉਹਨਾਂ ਦੱਸਿਆ ਕਿ ਇਹ ਫੈਸਲਾ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਲਿਆ। ਸਰਕਾਰ ਜਲਦ ਹੀ ਇਹਨਾਂ ਅਸਾਮੀਆਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਸਾਂਝੀ ਕਰੇਗੀ, ਜਿਨ੍ਹਾਂ ਲਈ ਇਹ ਭਰਤੀ ਹੋਵੇਗੀ। ਲੁਧਿਆਣਾ ਤੋਂ ਜਿੱਤੇ ਹੋਏ ਸੰਸਦ ਮੈਂਬਰ ਅਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹਮੇਸ਼ਾ ਹੀ ਸੁਰਖੀਆਂ ਵਿੱਚ ਰਹਿੰਦੇ ਹਨ। ਇੱਕ ਵਾਰ ਫੇਰ ਤੋਂ ਉਹ ਸੁਰਖੀਆਂ ਦੇ ਵਿੱਚ ਆਏ ਹਨ, ਕਿਉਂਕਿ ਲੁਧਿਆਣਾ ਦੇ ਕਈ ਇਲਾਕਿਆਂ ਵਿੱਚ ਉਹਨਾਂ ਦੀ ਗੁੰਮਸ਼ੁਦਗੀ ਦੇ ਪੋਸਟਰ ਲੱਗੇ ਹਨ। ਨੌਜਵਾਨਾਂ ਦਾ ਕਹਿਣਾ ਹੈ ਕਿ ਰਾਜਾ ਵੜਿੰਗ ਨੇ ਜਦੋਂ ਐਮਪੀ ਦੀ ਚੋਣ ਲੜਨੀ ਸੀ ਤਾਂ ਉਸ ਸਮੇਂ ਉਹਨਾਂ ਨੇ ਜਨਤਾ ਦੇ ਨਾਲ ਕਈ ਵਾਅਦੇ ਕੀਤੇ ਸਨ, ਪਰੰਤੂ ਉਹਨਾਂ ਦੇ ਵਿੱਚੋਂ ਇੱਕ ਵੀ ਵਾਅਦਾ ਦਸ ਮਹੀਨੇ ਦੇ ਅੰਦਰ ਪੂਰਾ ਨਹੀਂ ਕੀਤਾ ਗਿਆ, ਜਿਸ ਕਾਰਨ ਹੁਣ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ। ਤੇ ਦਸ ਮਹੀਨਿਆਂ ਦੇ ਵਿੱਚ ਰਾਜਾ ਵੜਿੰਗ ਲੁਧਿਆਣਾ ਵਿੱਚ ਕਿਤੇ ਨਹੀਂ ਦਿਖੇ ਸਨ, ਜਿਸ ਕਾਰਨ ਉਹਨਾਂ ਦੀ ਗੁੰਮਸ਼ੁਦਗੀ ਦੇ ਪੋਸਟਰ ਲਗਾਉਣੇ ਪਏ। ਹਾਲਾਂਕਿ ਪੋਸਟਰ ਲੱਗਣ ਤੋਂ ਬਾਅਦ ਰਾਜਾ ਵੜਿੰਗ ਵੀ ਲਾਈਵ ਹੋਏ ਅਤੇ ਇੱਕ ਵੀਡੀਓ ਸਾਂਝਾ ਕੀਤਾ।
ਕਟਿਆਲ ਸਾਹਿਬ,
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬ੍ਰਦਰ, ਰਾਜਾ ਵੜਿੰਗ ਬੋਲ ਰਹੇ ਜੀ।
ਜੀ ਜੀ, ਤੁਹਾਡਾ ਨਾਮ ਆ ਗਿਆ ਭਾਜੀ।
ਸ਼ੁਕਰ ਹੈ ਮਹਾਰਾਜ, ਤੁਸੀਂ ਮੈਨੂੰ ਭਾਲ ਰਹੇ ਸੀ ਬ੍ਰਦਰ। ਘਰੇ ਸਭ ਸੁੱਖ ਸ਼ਾਂਤੀ ਹੈ?
ਬਸ ਵਧੀਆ ਜੀ, ਆਸ਼ੀਰਵਾਦ ਹੈ ਪ੍ਰਮਾਤਮਾ ਭਾਜੀ।
ਬਾਲ ਬੱਚੇ ਰਾਜੀ ਹੈ?
ਸਭ ਵਧੀਆ, ਕਿਰਪਾ ਭਾਜੀ, ਕਿਰਪਾ ਜੀ।
ਦੱਸੋ ਬ੍ਰਦਰ, ਕੱਲ ਵੀ ਗੁੰਮਸ਼ੁਦਾ ਦੀ ਤਲਾਸ਼ ਹੋ ਗਿਆ ਮੈਂ ਰਾਜਾ ਵੜਿੰਗ। ਮੈਂ ਕਿਹਾ ਮੇਰੇ ਭਰਾ ਨੂੰ ਕੀ ਕੰਮ ਪੈ ਗਿਆ, ਮੈਂ ਉਹਨੂੰ ਫੋਨ ਕਰਾਂ।
ਮੈਂ ਬਸ ਭਾਜੀ, ਕੁਝ ਲੋਕ ਮੇਰੇ ਕੋਲ ਤਿੰਨ ਚਾਰ ਲੋਕ ਆਏ ਸੀਗੇ, ਕਈ ਵਾਰ ਆ ਚੁੱਕੇ ਹੈ ਜੀ। ਉਹ ਕਹਿੰਦੇ ਕਿ ਅਹ, ਆਪਣਾ ਐਮਪੀ ਸਾਹਿਬ ਮਿਲਦੇ ਨਹੀਂ, ਤੇ ਇਸ ਕਰਕੇ ਮੈਂ ਆਪ ਜੀ ਨਾਲ ਸਲਾਹ ਕਰਨਾ ਚਾਹੁੰਦਾ ਸੀਗਾ ਕਿ ਜਿਹੜੇ ਲੋਕਾਂ ਦੇ ਕੰਮ ਹੈ ਜੀ, ਬਸ ਇਹ ਹੋ ਜਾਣ।
ਮੈਂ ਹਾਂ ਕਰ ਨਹੀਂ ਮੈਂ ਅੱਛਾ ਕਟਿਆਲ ਸਾਹਿਬ, ਮੈਨੂੰ ਹੁਕਮ ਕਰੋ ਜੀ ਕਿਹੜੇ ਕੰਮ ਹੈ, ਮੈਂ ਉਹਨਾਂ ਦੇ ਘਰੇ ਆਪ ਜਾ ਆਉਣਾ ਜੀ, ਤੁਹਾਡੇ ਕੋਲੇ ਵੀ ਆ ਜਾਣਾ। ਨੰਬਰ ਦੇ ਦਿਓ ਮੈਨੂੰ ਉਹਨਾਂ ਦੇ, ਮੈਂ ਬ੍ਰਦਰ ਕਰ ਲੈਣਾ।
ਨਹੀਂ ਨਹੀਂ, ਬਿਲ- ਬਿਲਕੁਲ ਤੁਹਾਨੂੰ ਮੈਂ ਮਿਲਾ ਵੀ ਦਵਾਂਗਾ ਜੀ ਬੰਦਿਆਂ ਨੂੰ, ਤੇ ਹੁਕਮ ਦੀ ਗੱਲ ਨਹੀਂ, ਮੈਂ ਖੁਦ ਆ ਜਾਵਾਂਗਾ। ਤੁਸੀਂ ਮੈਨੂੰ ਸਮਾਂ ਔਰ ਆਪਣਾ ਸਥਾਨ ਦੱਸ ਦੇਣਾ ਭਾਜੀ, ਜਿੱਥੇ ਤੁਸੀਂ ਮਿਲੋਗੇ ਮੈਂ ਖੁਦ ਆ ਜਾਵਾਂਗਾ ਚੱਲ ਕੇ।
ਮੈਂ ਯਾਰ ਕਮਾਲ ਹੈ, ਤੂੰ ਦੋ ਦਿਨਾਂ ਦਾ ਭਾਲਦਾ ਫਿਰਦਾ, ਮੈਂ ਆਪਦੇ ਭਰਾ ਕੋਲੇ ਆਪ ਆ ਜਾਂਦਾ। ਕਿੱਥੇ ਆ ਤੁਸੀਂ?
ਨਹੀਂ, ਮੈਂ ਤਾਂ ਜੀ ਇੱਥੇ ਹੀ ਰਹਿੰਦਾ ਜੀ, ਲੁਧਿਆਣੇ ਹੀ।
ਲੁਧਿਆਣੇ ਸੈਂਟਰਲ ਚ। ਅੱਜ ਕੱਲ ਬੀਜੇਪੀ ਦੇ ਸਪੋਕਸਪਰਸਨ ਹੋ?
ਜੀ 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 ਜੀ।
ਬੀਜੇਪੀ ਦਾ ਸਪੋਕਸਪਰਸਨ ਰਾਜੇ ਵੜਿੰਗ ਨੂੰ ਭਾਲੇ, ਹੋਰ ਆਪਾਂ ਨੂੰ ਕੀ ਚਾਹੀਦਾ ਵੀਰੇ, ਸਾਡਾ ਭਰਾ ਹੈ।
ਮੈਂ ਮੈਂ ਜੀ ਮੈਂ ਜੀ ਅਹ, ਠੀਕ ਹੈ, ਮੈਂ ਬੀਜੇਪੀ ਦਾ ਸਪੋਕਸਪਰਸਨ ਹੈ ਜੀ।
ਤੁਹਾਡਾ ਘਰ ਦੀ ਤੁਹਾਡੇ ਘਰ ਦੀ ਲੋਕੇਸ਼ਨ ਕੀ ਹੈ?
ਸ਼ਿਵਾਜੀ ਨਗਰ ਹੈ ਜੀ।
ਸ਼ਿਵਾਜੀ ਨਗਰ ਕਿੱਥੇ?
ਆਪਣਾ ਸ਼ਿਵਾਜੀ ਨਗਰ ਦੇ ਵਿੱਚ ਜੀ, ਆਪਣਾ ਹਾਥੀ ਵਾਲਾ ਮੰਦਿਰ ਹੈ, ਉਹਦੇ ਕੋਲ ਹੀ ਹੈ ਜੀ।
ਸੈਂਟਰਲ ਦੇ ਵਿੱਚ। ਜੇ ਤੁਸੀਂ ਜੇ ਤੁਹਾਨੂੰ ਜ਼ਰੂਰੀ ਕੰਮ ਹੈ ਤਾਂ ਦੱਸੋ, ਆ ਹੁਣ ਤੋਂ ਢਾਈ ਘੰਟਿਆਂ ਨੂੰ ਤੁਹਾਡੇ ਘਰ ਆ ਜਾ।
ਜੀ ਮੈਂ ਕਿਹਾ ਜੀ ਤੇ ਮੈਂ ਬੰਦਿਆਂ ਨੂੰ ਬੁਲਾ ਲਾਂਗਾ ਜੀ, ਜਦੋਂ ਤੁਸੀਂ ਕਹੋਗੇ ਮੈਂ ਤੁਹਾਡੇ ਕੋਲ ਖੁਦ ਚੱਲ ਕੇ ਆ ਜਾਵਾਂਗਾ, ਬਸ ਉਹਨਾਂ ਦੇ ਕੰਮ ਕਰ ਦੇਣਾ ਜੀ, ਬੜੀ ਮਿਹਰਬਾਨੀ ਹੋਏਗੀ।
ਨਹੀਂ ਨਹੀਂ, ਤੁਸੀਂ ਬੰਦਿਆਂ ਨੂੰ ਬੁਲਾ ਲਓ।
ਮੈਂ ਤਾਂ ਮੈਂ ਇਹ ਤੁਸੀਂ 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 ਸਵੇਰੇ ਇੱਕ ਗੱਲ ਕਹੀ ਕਿ ਬੀਜੇਪੀ ਵਾਲਿਆਂ ਨੂੰ ਮੇਰੀ ਕੀ ਲੋੜ ਪੈ ਗਈ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਠੀਕ ਹੈ, ਤੁਸੀਂ ਮੇਰੇ ਵੱਡੇ ਭਰਾ ਹੋ, ਚਾਹੇ ਪਾਰਟੀ ਆਪਣੀ ਅਲੱਗ-ਅਲੱਗ ਹੈ, ਲੇਕਿਨ ਗੱਲ ਇਹ ਹੈ ਕਿ ਜੇ ਤੁਸੀਂ ਬੀਜੇਪੀ ਵਾਲਿਆਂ ਦੇ ਵੀ ਐਮਪੀ ਹੋ, ਕਾਂਗਰਸ ਵਾਲਿਆਂ ਦੇ ਵੀ ਐਮਪੀ ਹੋ, ਸਾਡੇ ਲੁਧਿਆਣੇ ਦੇ ਐਮਪੀ ਹੋ ਤੇ ਸਾਡੇ ਲੁਧਿਆਣੇ ਦੇ ਮੁਖੀਆ ਹੋ।
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਜੀ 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 ਜੀ
ਅੱਛਾ ਕਟਿਆਲੇ, ਦੱਸ, ਮੈਂ ਵੀਰੇ ਹੁਣ ਸਪੈਸ਼ਲ ਆਪਦੇ ਕੰਮਕਾਰ ਛੱਡ ਕੇ ਤੇਰੇ ਕੋਲੇ ਸਿੱਧਾ ਆ ਰਿਹਾ। ਦੱਸ ਕਿੱਥੇ ਆਵਾਂ, ਕਿਉਂਕਿ ਤੂੰ ਇਹ ਦੋ ਦਿਨਾਂ ਦਾ ਭਾਲਦਾ ਫਿਰਦਾ। ਦੱਸ ਕਿੱਥੇ ਆਵਾਂ?
ਮੈਂ ਤੁਹਾਨੂੰ ਦੱਸੀ ਹੈ ਨਾ, ਜਦੋਂ ਮਰਜ਼ੀ ਆ ਜਾਓ ਜੀ, ਮੋਸਟ welcome ਹੈ।
ਮੈਨੂੰ ਆਪਦੇ ਘਰ ਦੀ ਲੋਕੇਸ਼ਨ ਭੇਜ, ਫਿਰ ਮੈਂ ਤੇਰੇ ਕੋਲੇ ਆ ਰਿਹਾ।
ਜੀ ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਭੇਜੋ ਮੇਰੇ ਕੋਲ।
ਠੀਕ ਹੈ ਸਰ, ਮੈਂ ਘਰੇ ਪਹੁੰਚ ਕੇ ਭੇਜ ਭੇਜ ਦਿੰਦਾ ਫਿਰ।
ਹਾਂ, ਦੋ ਢਾਈ, ਹਾਂ, ਭੇਜੋ ਕਟਿਆਲ ਸਾਹਿਬ, ਭੇਜੋ ਮੇਰੇ ਵੀਰ, ਭੇਜੋ।
ਠੀਕ।